ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ।
ਔਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹੈ ਨਾ।
ਹਾਂਜੀ
ਔਰ ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਨਾ ਬਾਕੀ ਹੈ ਇੰਡਸਟਰੀ ਨੂੰ ਦੇਣਾ।
ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ। ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ।
ਜੀ ਜੀ
I don't think so ਜੀ। I think ਮਾਝੇ ਤੋਂ ਹਮੇਸ਼ਾ ਬਹੁਤ ਸਾਰਾ ਪਿਆਰ ਮਿਲਿਆ ਆ, ਤਾਂ ਕਰਕੇ ਮੈਨੂੰ ਲੱਗਦਾ ਮੈਂ ਇਸ ਫਿਲਮ ਦਾ ਵੀ ਹਿੱਸਾ ਆ, ਸੋ ਹਮੇਸ਼ਾ ਹੀ ਬਹੁਤ ਪਿਆਰ ਮਿਲਿਆ ਜੀ ਮੈਨੂੰ।
ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ, ਉਹ ਕਹਿੰਦੇ ਹੁੰਦੇ ਨਾ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਜੀ ਜੀ ਜੀ।
ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ ਫੀਲ ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ।
ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ। ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਏ ਜਾਂਦਾ ਹੈ ਜੀ।
ਐਕਟਰਸ ਐਕਟਰਾਂ ਜੋ ਮੇਰੇ ਤੋਂ ਕਰਾਇਆ, ਉਹ ਇਹਨਾਂ ਨੇ ਹੀ ਕਰਾ ਲਿਆ। ਮੈਂ ਨਾਰਮਲ ਤੇ ਮੈਂ ਬਹੁਤ ਸਾਊ ਹਾਂ।
ਫਿਲਮ ਦੇ ਵਿੱਚ ਮੈਸੇਜ ਕਿੰਨੇ ਸੋਹਣੇ ਨੇ, ਛੋਟੇ ਛੋਟੇ ਮੈਸੇਜ ਤੁਹਾਨੂੰ ਫਿਲਮ ਦੇ ਕੇ ਜਾ ਰਹੀ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਪਰਿਵਾਰ, ਤੁਹਾਡੀਆਂ ਜ਼ਿੰਦਗੀਆਂ ਖਿੱਲਰ ਜਾਂਦੀਆਂ ਨੇ, ਹਨਾ।
ਹੂੰ ਜੀ ਜੀ ਜੀ।
ਤੁਸੀਂ ਇੱਕ ਸ਼ੋਹਰਤ ਦੇ ਲਈ ਕੀ ਕੁਝ ਗਵਾ ਬਹਿੰਦੇ ਹੋ।
ਕੋਈ ਬੰਦਾ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਏ, ਉਹਦੀ ਔਲਾਦ ਕਿੰਨੀ ਇੰਪੋਰਟੈਂਟ ਹੁੰਦੀ ਹੈ ਔਰ ਉਹ ਕਿੰਨਾ ਉਹਦਾ ਸਿਰ ਉੱਚਾ ਵੀ ਕਰ ਸਕਦੀ ਹੈ, ਉਹਦੀ ਵਜ੍ਹਾ ਨਾਲ ਸਲਤਨਤ ਵੀ ਹਿੱਲ ਸਕਦੀ ਹੈ।
ਬਿਲਕੁਲ ਭਾਜੀ,
ਇਹ ਚੱਕਰ ਵੀ ਆ, ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਇਹੋ ਜੀ ਐਂ ਚੱਲ ਰਿਹਾ ਕੰਮ, ਜੱਟ ਤੇ ਜ਼ਮੀਨ ਤੋਂ ਲੈ ਕੇ Majhail ਤੱਕ ਇਦਾਂ ਹੀ ਆ।
ਨਾ ਨਾ, ਹਾਲੇ ਤਾਂ ਪਤਾ ਨਹੀਂ ਕਿੰਨੀਆਂ ਹੀ ਰਹਿਣੀਆਂ ਨੇ।
ਹਾਂ,
ਜਿਉਂਦੇ ਰਹੋ।
ਅਸੀਂ ਅਸੀਂ ਮੇਰਾ ਮੇਰਾ ਸੁਪਨਾ ਬਾਈ, ਜੇ ਮੈਂ ਇੰਨਾ ਲੰਬਾ ਕੰਮ ਕਰਾਂ ਤੇ ਮੈਂ ਬਾਈ ਜੀ ਵਾਂਗੂ ਕਰਾਂ, ਇਹ ਮੇਰਾ ਸੁਪਨਾ ਸਰ।
ਅਰੇ ਵਾਹ ਵਾਹ, ਜਿਉਂਦੇ ਰਹੋ, ਵਾਹਿਗੁਰੂ ਤੁਹਾਨੂੰ ਬਹੁਤ ਕਾਮਯਾਬੀਆਂ ਦੇਵੇ।
ਇੰਨਾ ਹੀ ਕਹਿਣਾ, Majhail ਟੂ ਸ਼ੁਰੂ ਕਰੋ।
ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਫਿਲਮ ਬਣਾਈ ਹੈ ਔਰ ਖੂਬਸੂਰਤੀ ਦੀ ਗੱਲ ਤਾਂ ਇਹ ਹੈ ਵੀ ਹਰ ਆਰਟਿਸਟ ਨੂੰ ਐਪਰੀਸ਼ੀਏਟ ਕਰ ਰਹੇ ਨੇ ਸਾਰੇ, ਜਿੰਨੇ ਵੀ ਥੋੜਾ ਕੰਮ ਕੀਤਾ ਬਹੁਤਾ ਕੀਤਾ, ਹਰ ਇੱਕ ਦਾ ਬਹੁਤ ਇੰਪੋਰਟੈਂਟ ਕਿਰਦਾਰ ਹੈ ਔਰ ਜ਼ਰੂਰੀ ਹੈ ਫਿਲਮ ਲਈ। ਉਹ ਹੁਣ ਯਾਦ ਨਹੀਂ ਵੀਰ,
ਐਕਸਾਈਟ ਐਕਸਾਈਟਮੈਂਟ ਬਹੁਤ ਆ, ਭੁੱਲ ਗਏ।
ਮੈਂ ਦੂਜਾ ਹਾਂ ਦੂਜਾ ਦੂਜਾ ਸੁਣਾ ਦਿੰਦਾ। ਇਹ ਮਾਝੇ ਦੀ ਗੱਦੀ ਮੇਰੀ ਮਸ਼ੂਕ ਏ, ਜਿਹਦੇ ਲਈ ਮੈਂ ਦੁਨੀਆ ਵੱਢ ਸਕਣਾ, ਵੱਢ ਮੈਂ ਪੁੱਤਰ ਨੂੰ ਵੀ ਸਕਣਾ। ਜੀ ਜੀ, ਬੜੀ ਇਹ ਖੂਬਸੂਰਤੀ ਹੈ। ਸਾਨੂੰ ਵੀ ਨਹੀਂ ਸੀ ਪਤਾ ਵੀ ਇਹ ਫਿਲਮ 'ਚ ਜਦੋਂ ਅਸੀਂ ਮੁਕੰਮਲ ਕਹਾਣੀ ਵੇਖੀ, ਫਿਲਮ ਵੇਖੀ ਸਾਰੀ, ਤਾਂ ਉਦੋਂ ਪਤਾ ਲੱਗਿਆ ਵੀ ਇਹ ਕਿੰਨ ਹਰ ਪਹਿਲੂ ਤੇ ਸਾਡੇ ਰਾਈਟਰ ਡਾਇਰੈਕਟਰ ਸਾਹਿਬ ਨੇ ਕੰਮ ਕੀਤਾ ਹੈ ਔਰ ਇਹ ਰਿਸ਼ਤਿਆਂ ਦੀ ਅਹਿਮੀਅਤ ਮਹਿਸੂਸ ਹੁੰਦੀ ਹੈ। ਤਾਂ ਬਾਕੀ ਸਾਰਿਆਂ ਅੱਗੇ ਇਹੋ ਬੇਨਤੀ ਹੈ ਕਿ ਤੁਸੀਂ ਹਮੇਸ਼ਾ ਸਾਨੂੰ ਸਾਥ ਦਿੰਦੇ ਆਏ ਹੋ ਔਰ ਵੱਧ ਤੋਂ ਵੱਧ ਸਪੋਰਟ ਕਰਿਓ। ਤਾਂ ਸਾਡੀ
ਪਰ ਇਸ ਵਾਰ ਭਾ ਤੇ ਭਾਊ ਦਾ ਵੀ ਨਾਮ ਮਿਲ ਗਿਆ।
ਹਾਂਜੀ, ਬਿਲਕੁਲ ਬਿਲਕੁਲ, ਇਹ ਤਾਂ ਹੈ ਜੀ। ਆਪਾਂ ਮ- ਮਕਸਦ ਤਾਂ ਇਹੋ ਹੈ ਕਿ ਹਰ ਜ਼ਬਾਨ 'ਚ ਹਰ ਇਲਾਕੇ ਦੀ ਕੋਈ ਨਾ ਕੋਈ ਅੱਛੀ ਫਿਲਮ ਬਣੇ, ਔਰ ਇਸ ਵਾਰੀ ਮਾਝੇ ਦੇ ਇਲਾਕੇ ਦੀ ਹੈ, ਤਾਂ ਕੋਸ਼ਿਸ਼ ਕੀਤੀ ਹੈ ਜੀ ਅਸੀਂ।
ਪਤਾ ਚੱਲ ਗਿਆ ਕਿ ਭਾਊ ਵੱਡੇ ਭਰਾ ਨੂੰ ਰਿਸਪੈਕਟ ਨਾਲ ਬੋਲਿਆ।
ਹਾਂਜੀ ਬਿਲਕੁਲ, ਭਾਊ ਵੱਡੇ ਭਰਾ ਨੂੰ ਸਤਿਕਾਰ ਨਾਲ ਭਰਾ ਨੂੰ ਕਿਹਾ ਜਾਏ ਜਾਂਦਾ ਹੈ ਜੀ।
ਮੈਨੂੰ ਐ ਲੱਗਦਾ ਆਨੰਦ ਆਊਗਾ, ਆਡੀਅੰਸ ਨਜ਼ਾਰਾ ਲੁੱਟੂਗੀ ਪੂਰਾ। ਬਾਕੀ ਸਾਡੇ ਡਾਇਰੈਕਟਰ ਸਾਹਿਬ ਖੜੇ ਨੇ, ਇਹਨਾਂ ਨੇ ਤਾਣਾ ਬਾਣਾ ਬੁਣਨਾ ਜੀ।
ਸਾਰਾ ਇਹਨਾਂ ਦੀ ਇਹਨਾਂ ਦੀ ਕਰਾਮਾਤ ਹੈ। ਸਾਡੇ ਨਾਲ ਸਾਡੇ ਡਾਇਰੈਕਟਰ ਧੀਰਜ ਰਤਨ ਸਾਹਿਬ ਖੜੇ ਆ, ਤੇ ਮੈਂ ਇਹਨਾਂ ਨੂੰ ਸੱਚੀ ਗੱਲ ਹੈ, ਇਹਨਾਂ ਦੀ ਪਿੱਠ ਪਿੱਛੇ ਵੀ ਇਹੋ ਗੱਲ ਕਹਿੰਦਾ ਰਿਹਾ ਔਰ ਅੱਜ ਵੀ ਕਹਿ ਰਿਹਾ ਕਿ ਇਹ ਡਾਇਰੈਕਟਰਸ ਮੂਵੀ ਹੈ। ਇਹਨਾਂ ਨੇ ਹਰ ਪਹਿਲੂ ਨੇ ਇੰਨੇ ਖੂਬਸੂਰਤੀ ਨਾਲ ਮਤਲਬ ਕੰਟਰੋਲ 'ਚ ਕੰਮ ਕੀਤਾ ਹੈ, ਤੁਸੀਂ ਖੁਦ ਵੇਖਿਆ। ਤੇ ਬਾਕੀ ਚਲੋ ਵਾਹਿਗੁਰੂ ਕਰੇ ਇਹ ਵੱਡੀ ਹਿੱਟ ਹੋਵੇ, ਅਸੀਂ ਅਗਲੀ ਫਿਲਮ ਇਹਦੇ ਨਾਲ ਦੀ ਲਿਆ ਸਕੀਏ।
ਤੁਹਾਡੇ ਕੰਮ ਦੀ ਬਹੁਤ ਤਾਰੀਫ ਹੋ ਰਹੀ ਹੈ, ਖਾਸ ਕਰਕੇ ਜਿਸ ਤਰੀਕੇ ਨਾਲ ਤੁਹਾਡਾ ਅੰਦਾਜ਼ ਨਜ਼ਰ ਆਇਆ, ਜਿਸ ਤਰੀਕੇ ਤੁਹਾਡੀ ਐਂਟਰੀ ਸੀਗੀ, ਛੱਤ ਤੇ ਤੁਸੀਂ ਖੜੇ ਹੁੰਦੇ ਗੋਲੀ ਚਲਾਉਂਦੇ ਹੋ, ਤਾਂ ਇੱਕ ਅੰਦਾਜ਼ ਤੁਹਾਡਾ ਹਰ ਕਿਸੇ ਨੂੰ ਬਹੁਤ ਪਸੰਦ ਆ ਰਿਹਾ, ਡਿਫਰੈਂਟ ਅੰਦਾਜ਼ 'ਚ ਕੁੱਲ ਦੇਖੀ ਹੈ, ਮਜ਼ਾ ਆਇਆ।
Thank you so ਸ਼ੁਕਰੀਆ, ਮੈਂ ਤਾਂ ਮਤਲਬ ਸ਼ੁਕਰਗੁਜ਼ਾਰ ਹਾਂ ਧੀਰਜ ਸਰ ਦੀ, ਜਿਨ੍ਹਾਂ ਨੇ ਇਹਦੇ ਲਈ ਮੈਨੂੰ ਸੋਚਿਆ ਕਿ ਮੈਂ ਕਰ ਸਕਦੀ ਹਾਂ। ਔਰ ਮੈਂ ਤਾਂ ਡਾਇਰੈਕਟਰਸ ਐਕਟਰ ਹਾਂ, ਜੋ ਮੇਰੇ ਤੋਂ ਕਰਾਇਆ ਉਹ ਇਹਨਾਂ ਨੇ ਹੀ ਕਰਾ ਲਿਆ। ਮੈਂ ਨਾਰਮਲ ਤੇ ਮੈਂ ਬਹੁਤ ਸਾਊ ਹਾਂ।
ਇਸ ਦਾ ਹੀਰੋ ਹੈ, ਜਿਹੜਾ ਸੀਨ ਚੱਲਦਾ ਉਹੀ ਹੀਰੋ ਹੈ। ਔਰ ਖਾਸ ਕਰ ਮੈਨੂੰ ਰੂਪੀ ਜੀ ਨੇ ਬੜਾ ਸਰਪ੍ਰਾਈਜ਼ ਕੀਤਾ, ਬੀਬੀ ਰਜਨੀ ਦੇ ਰੋਲ ਚੋਂ ਨਿਕਲ ਕੇ ਇੱਕਦਮ ਕੜਕ ਪੁਲਿਸ ਆਫੀਸਰ ਹੈ ਨਾ। ਔਰ ਫਿਰ ਕੁੱਲ ਜੀ, ਮੈਂ ਆਲਵੇਜ਼ ਬੋਲਦਾ ਹੋਣਾ ਕਿ ਕੁੱਲ ਦਾ ਹਾਲੇ ਨਾ ਬਾਕੀ ਹੈ ਇੰਡਸਟਰੀ ਨੂੰ ਦੇਣਾ। ਔਰ ਮੈਂ ਇੱਕ ਗੱਲ ਇੱਕ ਗੱਲ ਫੇਰ ਕਹਿਣਾ ਚਾਹੁੰਦਾ, ਡਾਇਰੈਕਟਰ ਸਾਹਿਬ ਖੜੇ ਨੇ, ਮੈਂ ਤਾਂ ਨਹੀਂ ਬੋਲਦਾ, ਮੈਂ ਤੇ ਗੁੱਗੂ ਭਾਜੀ ਗੱਲ ਕਰ ਰਹੇ ਸੀ ਕਿ ਜਦੋਂ ਇੰਨੇ ਕਿਰਦਾਰਾਂ ਦਾ ਤਾਣਾ ਬਾਣਾ ਹੋਵੇ ਨਾ, ਫਿਲਮਾਂ ਖਿੱਲਰ ਜਾਂਦੀਆਂ ਨੇ, ਸੰਭਾਲੀਆਂ ਨਹੀਂ ਜਾਂਦੀਆਂ।
ਜੀ ਜੀ,
ਫਿਲਮ ਨੂੰ ਇੱਕੋ ਪੇਸ ਤੇ ਚਲਾ ਕੇ ਰੱਖਿਆ ਤੇ ਸਾਰੇ ਕਿਰਦਾਰਾਂ ਨੂੰ ਨਾਲ ਬੰਨ੍ਹ ਕੇ ਰੱਖਿਆ।
ਬੰਨ੍ਹ ਕੇ ਰੱਖਣਾ।
ਸੋ ਸਾਰਾ ਕ੍ਰੈਡਿਟ ਮੈਂ ਧੀਰਜ ਭਾਜੀ ਤੇ ਡਾਇਲੌਗ ਦਾ ਕ੍ਰੈਡਿਟ ਮੈਂ ਗੁਰਪ੍ਰੀਤ ਭੁੱਲਰ ਨੂੰ ਦੇਣਾ, ਜਿਹਨੇ ਇੰਨੇ ਸ਼ਾਨਦਾਰ ਡਾਇਲੌਗ ਲਿਖੇ ਨੇ ਕਿ ਆਨੰਦ ਆ ਜਾਂਦਾ ਸੁਣ ਕੇ।
ਇਹ ਵਧੀਆ, ਬਿਲਕੁਲ। ਬਹੁਤ ਸੋਹਣੇ, ਬਿਲਕੁਲ।
ਫਿਲਮ ਦੇ ਵਿੱਚ ਮੈਸੇਜ ਕਿੰਨੇ ਸੋਹਣੇ ਨੇ, ਛੋਟੇ ਛੋਟੇ ਮੈਸੇਜ ਤੁਹਾਨੂੰ ਫਿਲਮ ਦੇ ਕੇ ਜਾ ਰਹੀ ਹੈ ਕਿ ਇਹਨਾਂ ਕੰਮਾਂ ਦੇ ਵਿੱਚ ਤੁਹਾਡਾ ਪਰਿਵਾਰ, ਤੁਹਾਡੀਆਂ ਜ਼ਿੰਦਗੀਆਂ ਖਿੱਲਰ ਜਾਂਦੀਆਂ ਨੇ, ਹਨਾ?
ਹੂੰ ਜੀ ਜੀ ਜੀ।
ਤੁਸੀਂ ਇੱਕ ਸ਼ੋਹਰਤ ਦੇ ਲਈ ਕੀ ਕੁਝ ਗਵਾ ਬਹਿੰਦੇ ਹੋ।
ਕੋਈ ਬੰਦਾ ਕਿੰਨਾ ਵੀ ਵੱਡਾ ਕਿਉਂ ਨਾ ਹੋ ਜਾਏ, ਉਹਦੀ ਔਲਾਦ ਕਿੰਨੀ ਇੰਪੋਰਟੈਂਟ ਹੁੰਦੀ ਹੈ ਔਰ ਉਹ ਕਿੰਨਾ ਉਹਦਾ ਸਿਰ ਉੱਚਾ ਵੀ ਕਰ ਸਕਦੀ ਹੈ, ਉਹਦੀ ਵਜ੍ਹਾ ਨਾਲ ਸਲਤਨਤ ਵੀ ਹਿੱਲ ਸਕਦੀ ਹੈ।
ਬਿਲਕੁਲ ਭਾਜੀ,
ਤਾਂ ਇਹ ਵੀ ਇੱਕ ਸਬਕ ਮਿਲਦਾ ਹੈ।
ਮੇਰੇ ਖਿਆਲ 'ਚ ਭਰਾਵਾਂ ਦਾ ਪਿਆਰ ਹੈ, once in while once in while ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਕਿ ਅਸੀਂ ਬਦਨਾਮ ਕਰਦੇ ਨੇ ਰਿਸ਼ਤੇ, ਨਹੀਂ ਤਾਂ ਭਰਾ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟਦਾ।
ਕੁਦਰਤੀ ਗੱਲ ਹੈ, ਇਹ ਤਾਂ ਹੁੰਦਾ ਹੀ ਹੈ।
ਇਹ ਕਦੇ ਨਾ ਕਦੇ ਹੋ ਜਾਂਦੀ ਹੈ ਥੋੜੀਆਂ ਬਹੁਤੀਆਂ, ਸਾਨੂੰ ਲੱਗਦਾ ਭਰਾਵਾਂ 'ਚ ਪਿਆਰ ਨਹੀਂ, ਪਰ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਭਰਾ ਹੀ ਉਹ ਕਹਿੰਦੇ ਹੁੰਦੇ ਨੇ ਕਿ ਆਪਣਾ ਕੁੱਟੂ ਤੇ ਛਾਵੇਂ ਸੁੱਟੂ, ਸੋ ਭਰਾਵਾਂ ਦਾ ਪਿਆਰ ਕਦੇ ਨਹੀਂ ਟੁੱਟ ਸਕਦਾ।
ਹੂੰ ਉਹਦੇ ਜੀ ਜੀ ਜੀ।
Thank you, thank you. ਇੱਕ ਕਰੈਕਟਰ ਦੀ ਲੇਅਰ ਹੈਗੀ ਸੀ ਕਿ ਉਹ ਆਪਦੀ ਵਾਈਫ ਦੇ ਸਾਹਮਣੇ ਉਹ ਆਪਦੇ ਆਪ ਨੂੰ ਇਦਾਂ ਮਹਿਸੂਸ ਕੀਤਾ ਕਿ ਉਹਦੀ ਪਿੱਠ ਲੱਗ ਗਈ, ਤੇ ਉਦਾਂ ਉਹ ਵੱਧ ਜਿਵੇਂ ਕਹਿ ਦਈਏ ਕਿ ਉਹਨੂੰ ਫੀਲ ਹੋਇਆ ਤਾਂ ਉਦਾਂ ਉਹ ਜਿਉਣਾ ਨਹੀਂ ਚਾਹੁੰਦਾ ਸੀ। ਸੋ ਮੈਂ ਬਲੈਸਡ ਫੀਲ ਕਰਦਾ ਕਿ ਇੰਨੇ ਸਾਰੇ ਐਕਟਰਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ। ਸੋ ਮੇਰੀ ਹਮੇ- ਹਮੇਸ਼ਾ ਕੋਸ਼ਿਸ਼ ਹੁੰਦੀ ਆ ਕਿ ਮੈਂ ਆਪਦੇ ਕਰੈਕਟਰ ਨਾਲ ਇਨਸਾਫ ਕਰਾਂ। Thank you.
ਸਾਰੇ ਅੱਜ ਦਾ ਦਿਨ ਪਹਿਲਾਂ ਐਕਟਰਾਂ ਨਾਲ, ਡਾਇਰੈਕਟਰ ਨਾਲ ਗੱਲ ਕਰੋ। ਸਭ ਤੋਂ ਵੱਡੀ ਵਧਾਈ ਧੀਰਜ ਰਤਨ ਬਾਈ ਨੂੰ ਹੈ, ਇੰਨੀ ਸੋਹਣੀ ਫਿਲਮ ਲਿਖੀ ਹੈ, ਕਮਾਲ ਦੀਆਂ ਲੇਅਰਸ ਨੇ, ਇੰਨਾ ਵਧੀਆ ਸਕਰੀਨ ਪਲੇ, ਕਹਾਣੀ, ਇਮੋਸ਼ਨਸ ਔਰ ਐਵਰੀਥਿੰਗ ਜੋ ਚਾਹੀਦਾ ਹੁੰਦਾ। ਔਰ ਧੱਕੇ ਨਾਲ ਕੋਈ ਕਾਮੇਡੀ ਨਹੀਂ ਪਾਉਣ ਦੀ ਕੋਸ਼ਿਸ਼ ਕੀਤੀ, ਧੱਕੇ ਨਾਲ ਕੋਈ ਟਰੈਕ ਨਹੀਂ ਪਾਇਆ, ਸਾਰੇ ਐਕਟਰਸ ਨੇ ਬਹੁਤ ਵਧੀਆ ਕੰਮ ਕੀਤਾ। ਔਰ ਗੁੱਗੂ ਬਾਈ ਨੂੰ ਬੜੀ ਦੇਰ ਬਾਅਦ ਇਸ ਰੂਪ ਦੇ ਵਿੱਚ ਦੇਖਿਆ। ਦੇਵ ਖਰੌੜ ਮੇਰੀ ਡਾਰਲਿੰਗ ਹੈ, ਮੈਨੂੰ ਬਹੁਤ ਸਾਰੀ ਵਧਾਈ। ਔਰ ਰੂਪੀ ਸਾਡੀ ਛੋਟੀ ਔਰ ਕੁਲ ਸਿੱਧੂ, ਕਮਾਲ ਸਾਰਿਆਂ ਨੇ ਕੰਮ, ਧੀਰਜ ਨੇ, ਵੱਡੇ ਗਰੇਵਾਲ ਨੇ, ਔਰ ਸ਼ਾਬਾਸ਼ਾਂ ਦਾ ਅਧਿਕਾਰੀ ਸਾਡਾ ਭਰਾ ਹੈ, ਇਹਨਾਂ ਦੇ ਕੋਲੇ ਹੈ।
ਆ ਇਧਰ ਭਾਜੀ, ਭਾਜੀ ਅੱਗੇ ਆਓ।
ਇੰਨਾ ਹੀ ਕਹਿਣਾ, Majhail ਟੂ ਸ਼ੁਰੂ ਕਰੋ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।